ਅੱਜ ਸਰ ਅਹੁਦਾ ਸੰਭਾਲਿਆ ਜੀ, ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ
ਜੀ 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 ਜੀ।
ਕੀ ਕਹਿਣਾ ਚਾਹੋਗੇ ਸਰ ਤੁਸੀਂ ਅੱਜ ਦੇ?
ਦੇਖੋ,
ਸਰ, ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖੋ, ਅਹ, ਇੱਕ ਜ਼ਿੰਮੇਵਾਰੀ ਹੈ, ਇੱਕ ਪਰਪਸ ਨਾਲ ਦਿੱਤੀ ਗਈ ਹੈ ਤੇ ਉਹਨੂੰ ਅਚੀਵ ਕਰਾਂਗੇ। ਮਤਲਬ ਕਿ ਇਕੱਲਾ ਇਹ ਨਹੀਂ ਵੀ ਇਕੱਲੀ ਜ਼ਿੰਮੇਵਾਰੀ ਹੋਈ ਹੈ, ਉਹਨੂੰ ਪਰਸੂ ਵੀ ਕਰਨਾ ਹੈ।
ਜੀ।
ਮਤਲਬ ਕਿ ਇੱਕ ਅਹੁਦਾ ਨਹੀਂ ਹੈ, ਅਹੁਦੇ ਦੇ ਦੀਆਂ ਕੋਈ ਜ਼ਰੂਰਤਾਂ ਨੇ, ਉਹਦੀਆਂ ਲੋੜਾਂ ਨੇ, ਉਹਨੂੰ ਫੁੱਲਫਿਲ ਕਰਨਾ ਬਹੁਤ ਮਸਟ ਹੈ, ਉਹਦੇ ਉਹਦੀ ਉਹਦੀ ਪੂਰਾ ਕਰਨ ਦੀ ਜ਼ਰੂਰਤ ਹੈ।
ਤੇ ਸਪੋਰਟਸ ਨੂੰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਹੋਰ ਗਤੀਵਿਧੀਆਂ ਜਾਂ ਕੋਈ ਨਵੀਆਂ ਯੋਜਨਾਵਾਂ ਹੋਣਗੀਆਂ ਜੀ?
ਮਤਲਬ ਕਿ ਸਾਰਾ ਜੀ ਦੇਖੋ ਜੀ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਇਹਦੇ ਵਿੱਚ ਕੰਪਲੀਟ ਪੈਰਾਡਾਈਮ ਸ਼ਿਫਟ ਹੈ, ਇੱਕ ਅਸੀਂ ਵਰਡ ਯੂਜ਼ ਕਰਦੇ ਹਾਂ, ਕੰਪਲੀਟ ਚੇਂਜ ਹੈਗੀ। ਗੇਮ ਖੇਡਣਾ, ਗੇਮ ਸਿੱਖਣਾ, ਗੇਮ ਦੇ ਵਿੱਚ ਉਹਨੂੰ ਐਗਜ਼ੀਕਿਊਟ ਕਰਨਾ, ਉਹਦਾ ਸਾਰਾ ਹਿਸਾਬ ਕਿਤਾਬ ਬਹੁਤ ਅਲੱਗ ਹੋ ਚੁੱਕਿਆ ਤੇ ਉਹਨੂੰ ਆਪਾਂ ਮਤਲਬ ਕਿ ਐਗਜ਼ੀਕਿਊਟ ਕਰਾਂਗੇ, ਉਹਨੂੰ ਇੰਪਲੀਮੈਂਟ ਕਰਾਂਗੇ ਗੱਲਾਂ ਨੂੰ।
ਜੀ।
ਮਤਲਬ ਕਿ ਨਵੀਆਂ ਟੈਕਨੀਕਸ ਨੇ, ਨਵੀਆਂ ਕੋਚਿੰਗਸ ਨੇ। ਮਤਲਬ ਕਿ ਅੱਗੇ ਤਾਂ ਸਿਟ-ਅਪਸ ਤੇ ਪੁਸ਼-ਅਪਸ ਦੇ ਨਾਲ ਹੀ ਕਹੀ ਜਾਂਦੇ ਸੀ ਤਕੜੇ ਹੋ ਜਾਓ, ਤੇ ਹੁਣ ਤਾਂ each muscle, each activity, each reflex, ਸਾਰਿਆਂ ਦਾ ਦਿਮਾਗ ਦੀ ਕੋਆਰਡੀਨੇਸ਼ਨ ਦਾ, ਸਾਰੀਆਂ ਗੱਲਾਂ ਦਾ ਇੱਕ ਫਰਕ ਹੈ। ਅਸੀਂ ਹਰ ਗੇਮ ਅਲੱਗ ਫਾਰਮੇਸ਼ਨ ਦੇ ਵਿੱਚ, ਅਲੱਗ ਢੰਗ ਦੇ ਨਾਲ, ਟੈਕਨੋਲੋਜੀ ਇਨਵੋਲਵ ਹੋਈ ਹੋਈ ਹੈ ਉਹਦੇ ਵਿੱਚ, ਉਹਨੂੰ ਸਾਰਿਆਂ ਨੂੰ ਮਿਲਾ ਕੇ ਹੀ ਉਹਦਾ ਕੋਈ ਬੈਸਟ ਆਲਟਰਨੇਟਿਵ ਲੱਭਿਆ ਜਾਂਦਾ ਹੁੰਦਾ ਹੈ।
ਬਿਲਕੁਲ ਜੀ। ਸਰ, ਸਰਕਾਰਾਂ ਵੀ ਬੜਾ ਕੁਝ ਕਰ ਰਹੀਆਂ ਨੇ ਖੇਡ ਜਗਤ ਨੂੰ ਲੈ ਕੇ, ਸਪੋਰਟਸ ਨੂੰ ਲੈ ਕੇ, ਤੇ ਕਿਸ ਤਰ੍ਹਾਂ ਦੇ ਆਉਣ ਵਾਲੇ ਸਮੇਂ 'ਚ ਤਾਲਮੇਲ ਦੇ ਵਿੱਚ ਅ, ਨ- ਨਵੀਆਂ ਜਿਹੜੀਆਂ ਉਜਾਗਰ ਕਰਾਂਗੇ ਆਪਾਂ ਆਪਣੀ ਯੋਜਨਾਵਾਂ?
ਜੀ। ਨਹੀਂ, ਸਰਕਾਰ ਦੀ ਮੈਨੂੰ ਪੂਰੀ ਸਪੋਰਟ ਹੋਊਗੀ ਜੀ, ਮੈਨੂੰ ਪਤਾ ਹੈ, ਮਤਲਬ ਕਿ ਕਿਉਂਕਿ ਮੇਰਾ ਪਾਸਟ ਜਿਹੜਾ ਹੈ, ਇੱਕ ਓਨੈਸਟ ਤੇ ਬੜਾ ਇਮਾਨਦਾਰੀ ਦਾ ਹੈ, ਸਾਰੇ ਜਾਣਦੇ ਆ ਇਸ ਗੱਲ ਨੂੰ। ਤੇ ਸਰਕਾਰ ਦੀ ਮੈਨੂੰ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਫਾਈਨੈਂਸ ਮਿਨਿਸਟਰ ਸਾਹਿਬ ਨੇ ਵੀ ਸੁਬਾਹ ਕਾਲ ਕੀਤਾ, ਹੈਲਥ ਮਿਨਿਸਟਰ ਸਾਹਿਬ ਨੇ ਵੀ ਕੀਤਾ ਵੀ ਅਸੀਂ ਪੂਰਾ ਜੋ ਬੈਸਟ ਇਹਦੇ ਵਾਸਤੇ ਫੰਡਸ ਹੋਣਗੇ, ਕਿਉਂਕਿ ਫੰਡ ਦੀ ਸਕੇਅਰਸਿਟੀ ਹੈ, ਤੇ ਉਹ ਫੰਡਸ ਦੀ ਮੇਰੀ ਲੋੜ ਪੂਰੀ ਕਰਨ ਨੂੰ ਉਹ ਤਿਆਰ ਨੇ ਤੇ ਅਸੀਂ ਅਚੀਵ ਕਰਾਂਗੇ ਜੋ ਅਸੀਂ ਕਰਨਾ ਚਾਹੁੰਦੇ ਹਾਂ।
Thank you.
ਹਾਂਜੀ।